ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲਗਾਤਾਰ ਸੜਕ ਹਾਦਸਿਆਂ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ ਤੇ ਦਿਨ ਬ ਦਿਨ ਲੋਕ ਇਸ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ ਤੇ ਅਜਿਹਾ ਹੀ ਮਾਮਲਾ ਇੱਕ ਹੁਣ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਇੱਕ ਗੰਨਿਆਂ ਦੀ ਭਰੀ ਟਰਾਲੀ ਦੇ ਹੇਠਾਂ ਤਿੰਨ ਵਿਅਕਤੀ ਆ ਜਾਂਦੇ ਹਨ, ਇੱਕ ਪਿਓ, ਇੱਕ ਪੁੱਤ ਅਤੇ ਦੂਜਾ ਉਸਦਾ ਭਤੀਜਾ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਬਹੁਤ ਹੀ ਦਰਦਨਾਕ ਅਤੇ ਭਿਆਨਕ ਘਟਨਾ ਵਾਪਰ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਤੁਸੀਂ ਦੇਖਦੇ ਰਹੋ ਆਪਣੇ ਲਾਈਵ ਸੱਚ ਟੀਵੀ ਤੇ Dr. Bakhshish Azad ਜੀ ਨੂੰ ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਹੈ, ਉਹ ਮਹਿਤਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਤਿੰਨ ਜੋ ਲੜਕੇ ਸੀ, ਇੱਕ ਤਾਂ ਪਿਓ ਸੀ ਜਿਸ ਦਾ ਨਾਮ ਅਰਵਿੰਦਰ ਸਿੰਘ ਸੀ ਅਤੇ ਇੱਕ ਉਸ ਦਾ ਪੁੱਤਰ ਅਤੇ ਇੱਕ ਉਸ ਦਾ ਭਤੀਜਾ। ਉਹ ਰਾਤ ਦੇ ਸਮੇਂ ਬਾਜ਼ਾਰ ਜਾ ਰਹੇ ਸੀ ਅਤੇ ਜਦੋਂ ਹੀ ਸੜਕ ਦੇ ਕਿਨਾਰੇ ਉਹ ਆਪਣਾ ਮੋਟਰਸਾਈਕਲ ਰੋਕਦੇ ਹਨ ਤਾਂ ਰੋਕਣ ਦੇ ਤੁਰੰਤ ਹੀ ਸਾਈਡ ਤੇ ਇੱਕ ਗੰਨਿਆਂ ਦੀ ਭਰੀ ਟਰਾਲੀ ਜਾ ਰਹੀ ਹੁੰਦੀ ਹੈ, ਜੋ ਕਿ ਮੂਲੋਂ ਹੀ ਜ਼ਿਆਦਾ ਭਰੀ ਹੁੰਦੀ ਹੈ। ਉਹ ਜਦੋਂ ਜਾ ਰਹੀ ਹੁੰਦੀ ਹੈ ਤਾਂ ਉਹ ਪਹਿਲਾਂ ਹੀ ਡਾਵਾਂ ਡੋਲ ਕਰਦੀ ਜਾ ਰਹੀ ਹੁੰਦੀ ਹੈ, ਪਰ ਜਦੋਂ ਹੀ ਉਹ ਮੋਟਰਸਾਈਕਲ ਰੋਕਦੇ ਹਨ ਤਾਂ ਮੋਟਰਸਾਈਕਲ ਰੋਕਣ ਦੇ ਦੌਰਾਨ ਹੀ ਉਹ ਜੋ ਗੰਨਿਆਂ ਦੀ ਭਰੀ ਟਰਾਲੀ ਹੁੰਦੀ ਹੈ, ਉਹ ਤੁਰੰਤ ਹੀ ਉਹਨਾਂ ਤੇ ਟੇਢੀ ਹੋ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਅੱਗੇ ਸਾਂਝੀਆਂ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਜਦੋਂ ਹੀ ਉਹ ਟੇਢੀ ਹੋ ਜਾਂਦੀ ਹੈ ਤਾਂ ਉਹ ਜੋ ਵਿਅਕਤੀ ਹਨ, ਉਹ ਤਿੰਨੇ ਹੀ ਉਸਦੇ ਥੱਲੇ ਆ ਜਾਂਦੇ ਹਨ ਤੇ ਮੌਜੂਦਾ ਲੋਕ ਤੁਰੰਤ ਹੀ ਉਹ ਦੁਕਾਨ ਦੇ ਕੋਲ ਹੀ ਖੜੇ ਹਨ, ਪਰ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਤੁਰੰਤ ਹੀ ਜਲਦ ਤੋਂ ਜਲਦ ਉਹਨਾਂ ਗੰਨਿਆਂ ਨੂੰ ਪਾਸੇ ਕਰਦੇ ਹਨ ਤੇ ਪਾਸੇ ਕਰਨ ਤੋਂ ਬਾਅਦ ਉਹਨਾਂ ਨੂੰ ਕੱਢਿਆ ਜਾਂਦਾ ਹੈ ਤੇ ਕੱਢਣ ਤੋਂ ਬਾਅਦ ਹੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਜੋ ਅਰਵਿੰਦਰ ਜੋ ਸੀ, ਉਸ ਦੀ ਤਾਂ ਲੱਤ ਟੁੱਟ ਜਾਂਦੀ ਹੈ ਅਤੇ ਜੋ ਉਸ ਦਾ ਬੇਟਾ ਸੀ, ਮਾਸੂਮ ਬੇਟਾ, ਮਾਸੂਮ ਪੁੱਤ, ਉਸ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਹ ਤਾਂ ਵਿਚਾਰਾ ਮੌਕੇ ਤੇ ਹੀ ਆਪਣੀ ਜੋ ਜਾਨ ਗਵਾ ਬੈਠਦਾ ਹੈ, ਪਰ ਜੋ ਉਸ ਦਾ ਭਤੀਜਾ ਸੀ, ਉਹ ਬਹੁਤ ਹੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ, ਜਿਸ ਦੇ ਦੌਰਾਨ ਮੌਜੂਦਾ ਲੋਕਾਂ ਦੇ ਵੱਲੋਂ ਉਸ ਨੂੰ ਤੁਰੰਤ ਹੀ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ ਤੇ ਹਸਪਤਾਲ ਵਿੱਚ ਪਹੁੰਚਾਉਣ ਦੇ ਦੌਰਾਨ ਹੀ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਸ਼ੁਰੂ ਕਰਦੇ ਸਮੇਂ ਹੀ ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜੋ ਵਿਅਕਤੀ ਸੀ, ਜੋ ਉਹਨਾਂ ਦਾ ਛੋਟਾ ਬੱਚਾ ਸੀ, ਉਹ ਤਾਂ ਪਹਿਲਾਂ ਹੀ ਮਰ ਚੁੱਕਿਆ ਸੀ। ਡਾਕਟਰਾਂ ਦੇ ਵੱਲੋਂ ਉਸ ਨੂੰ ਪਹਿਲਾਂ ਹੀ ਮ੍ਰਿਤਕ ਐਲਾਨ ਦੇ ਦਿੱਤਾ ਗਿਆ ਸੀ, ਪਰ ਜੋ ਉਸ ਦਾ ਬੇਟਾ ਸੀ, ਪਰ ਜੋ ਉਸ ਦਾ ਪਿਓ ਸੀ, ਉਸ ਦੀ ਲੱਤ ਟੁੱਟ ਜਾਂਦੀ ਹੈ ਅਤੇ ਉਹ ਉਸ ਦਾ ਜੋ ਭਤੀਜਾ ਹੈ, ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਹਸਪਤਾਲ ਵਿੱਚ ਉਹਨਾਂ ਦਾ ਇਲਾਜ ਤਾਂ ਸ਼ੁਰੂ ਕਰਵਾਇਆ ਜਾਂਦਾ ਹੈ, ਪਰ ਤੁਸੀਂ ਦੇਖੋ ਕਿ ਜੋ ਇਹ ਹਾਦਸਾ ਹੈ, ਉਹ ਕਿਸ ਤਰ੍ਹਾਂ ਵਾਪਰਿਆ ਹੈ। ਪਹਿਲਾਂ ਤਾਂ ਉਹ ਮੋਟਰਸਾਈਕਲ ਰੋਕਦੇ ਹਨ, ਰੋਕਣ ਦੇ ਦੌਰਾਨ ਹੀ ਸ਼ਾਇਦ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ, ਪਰ ਅਰਵਿੰਦਰ ਸਿੰਘ ਜੀ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਜਦੋਂ ਹੀ ਅਸੀਂ ਆ ਰਹੇ ਸੀ ਤਾਂ ਟਰਾਲੀ ਜੋ ਸੀ, ਉਹ ਪਹਿਲਾਂ ਹੀ ਡਾਵਾਂਡੋਲ ਇੱਧਰ ਉੱਧਰ ਹੁੰਦੀ ਆ ਰਹੀ ਸੀ, ਪਰ ਜਦੋਂ ਹੀ ਉਹ ਜੋ ਵਿਅਕਤੀ ਨੇ ਆਪਣਾ ਮੋਟਰਸਾਈਕਲ ਖੜਾਇਆ ਤਾਂ ਟਰਾਲੀ ਵੀ ਉੱਥੇ ਹੀ ਰੁਕ ਜਾਂਦੀ ਹੈ ਤੇ ਰੋਕਣ ਦੇ ਦੌਰਾਨ ਹੀ ਉਹ ਤੁਰੰਤ ਹੀ ਟੇਢੀ ਹੋ ਜਾਂਦੀ ਹੈ ਤੇ ਜੋ ਸਾਰੇ ਗੰਨੇ ਹੁੰਦੇ ਹਨ, ਉਹ ਉਹਨਾਂ ਵਿਅਕਤੀਆਂ ਦੇ ਉੱਪਰ ਡਿੱਗ ਪੈਂਦੇ ਹਨ ਤੇ ਵਿਅਕਤੀ ਵੀ ਥੱਲੇ ਦੱਬ ਜਾਂਦੇ ਹਨ, ਜਿਨ੍ਹਾਂ ਦੇ ਦੌਰਾਨ ਉਹਨਾਂ ਤੋਂ ਉੱਠਿਆ ਵੀ ਨਹੀਂ ਜਾਂਦਾ। ਪਰ ਜੋ ਉਹਨਾਂ ਦਾ ਮਾਸੂਮ ਬੱਚਾ ਹੈ, ਉਹ ਤਾਂ ਦਮ ਘੁੱਟਣ ਦੇ ਕਾਰਨ ਮੌਕੇ ਤੇ ਹੀ ਆਪਣੀ ਜਾਨ ਗਵਾ ਬੈਠਦਾ ਹੈ ਅਤੇ ਜੋ ਉਸ ਦਾ ਭਤੀਜਾ ਸੀ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਤੇ ਤੁਰੰਤ ਹੀ ਜਦੋਂ ਇਸ ਘਟਨਾ ਵਾਪਰ ਜਾਂਦੀ ਹੈ, ਘਟਨਾ ਵਾਪਰਨ ਦੇ ਤੁਰੰਤ ਹੀ ਮੌਜੂਦਾ ਲੋਕਾਂ ਦੇ ਵੱਲੋਂ ਜਲਦ ਤੋਂ ਜਲਦ ਗੰਨੇ ਪਾਸੇ ਕੀਤੇ ਜਾਂਦੇ ਹਨ। ਪਾਸੇ ਕਰਨ ਦੇ ਦੌਰਾਨ ਹੀ ਉਹਨਾਂ ਨੂੰ ਕੱਢਿਆ ਜਾਂਦਾ ਹੈ ਤੇ ਕੱਢਣ ਦੇ ਸਮੇਂ ਬਾਅਦ ਹੀ ਉਹਨਾਂ ਨੂੰ ਤੁਰੰਤ ਹੀ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ। ਪਰ ਹਸਪਤਾਲ ਪਹੁੰਚਾਉਣ ਦੇ ਦੌਰਾਨ ਜਦੋਂ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਦਾ ਜੋ ਪੁੱਤ ਸੀ, ਉਹਨਾਂ ਦਾ ਬੇਟਾ ਸੀ, ਉਹਨਾਂ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦੇ ਦਿੱਤਾ ਜਾਂਦਾ ਹੈ ਤੇ ਜੋ ਉਸ ਦਾ ਭਤੀਜਾ ਸੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ ਅਤੇ ਜੋ ਉਹ ਆਪ ਸੀ ਅਰਵਿੰਦਰ ਸਿੰਘ, ਉਹਨਾਂ ਦੀ ਲੱਤ ਟੁੱਟ ਜਾਂਦੀ ਹੈ। ਤੇ ਜਦੋਂ ਇਸ ਘਟਨਾ ਦਾ, ਇਸ ਗੱਲ ਦਾ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦਾ ਮਾਸੂਮ ਜੋ ਬੱਚਾ ਸੀ ਉਸ ਦੀ ਜਾਨ ਚਲੀ ਜਾਂਦੀ, ਜਾਂ ਉਹਦੀ ਮਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਵੀ ਰੋ ਰੋ ਕੇ ਪਾਗਲ ਹੋ ਜਾਂਦੀ ਹੈ, ਅੱਖਾਂ ਵਿੱਚੋਂ ਹੰਝੂ ਕੇਰਨ ਆ ਜਾਂਦੇ ਹਨ। ਪਰ ਤੁਸੀਂ ਦੇਖੋ ਕਿ ਇਹ ਜੋ ਘਟਨਾ ਹੈ ਉਹ ਬਹੁਤ ਹੀ ਜ਼ਿਆਦਾ ਬੁਰੀ ਅਤੇ ਦਰਦਨਾਕ ਵਾਪਰਦੀ ਹੈ, ਜਿੱਥੇ ਕਿ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਮੌਕੇ ਤੇ ਹੀ ਉਸ ਦਾ ਬੇਟਾ ਜੋ ਹੈ ਉਹ ਮਾਸੂਮ ਹੋਣ ਕਰਕੇ ਉਸ ਦੀ ਮੌਕੇ ਤੇ ਹੀ ਦਮ ਘੁੱਟਣ ਕਰਕੇ ਮੌਤ ਹੋ ਜਾਂਦੀ ਹੈ। ਪਰਿਵਾਰ ਨੂੰ ਜਦੋਂ ਇਸ ਘਟਨਾ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਅਤੇ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਦਿਨ ਬ ਦਿਨ ਹਾਦਸੇ ਵਾਪਰਦੇ ਜਾ ਰਹੇ ਨੇ ਤੇ ਇੱਕ ਅਜਿਹਾ ਹੀ ਮਾਮਲਾ ਅੱਜ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਕੁਝ ਜੋ ਵਿਅਕਤੀ ਸੀ, ਤਿੰਨ ਵਿਅਕਤੀ ਬਾਜ਼ਾਰ ਵਿੱਚ ਜਾ ਰਹੇ ਹੁੰਦੇ ਹਨ ਤੇ ਬਾਜ਼ਾਰ ਜਾਂਦੇ ਦੌਰਾਨ ਹੀ ਉਹਨਾਂ ਨਾਲ ਜੋ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਉਸਦੇ ਬੱਚੇ ਦੀ ਮੌਤ ਵੀ ਹੋ ਜਾਂਦੀ ਹੈ। ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Dr. Bakhshish Azad ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਮਹਿਤਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਤੁਰੰਤ ਹੀ ਉਸ ਬੱਚੇ ਦੀ ਮੌਤ ਵੀ ਹੋ ਜਾਂਦੀ ਹੈ ਤੇ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਜਾਂਦੇ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਮਹਿਤਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਤਿੰਨ ਵਿਅਕਤੀ, ਇੱਕ ਪਿਓ, ਇੱਕ ਪੁੱਤ ਤੇ ਇੱਕ ਉਸ ਦਾ ਭਤੀਜਾ, ਜੋ ਰਾਤ ਦੇ ਸਮੇਂ ਬਾਜ਼ਾਰ ਵਿੱਚ ਜਾ ਰਹੇ ਸੀ ਤੇ ਮੋਟਰਸਾਈਕਲ ਨੂੰ ਜਦੋਂ ਰੋਕਦੇ ਹਨ, ਬਾਜ਼ਾਰ ਵਿੱਚ ਪਹੁੰਚ ਕੇ ਜਦੋਂ ਉੱਥੇ ਸੜਕ ਦੇ ਕਿਨਾਰੇ ਮੋਟਰਸਾਈਕਲ ਰੋਕ ਦਿੰਦੇ ਹਨ ਤਾਂ ਰੋਕਣ ਦੇ ਦੌਰਾਨ ਹੀ ਜਦੋਂ ਮੋਟਰਸਾਈਕਲ ਰੋਕਿਆ ਜਾਂਦਾ ਹੈ ਤਾਂ ਸਾਈਡ ਤੇ ਇੱਕ ਗੰਨਿਆਂ ਨਾਲ ਭਰੀ ਟਰਾਲੀ ਆਉਂਦੀ ਹੈ ਤੇ ਟਰਾਲੀ ਜੋ ਸੀ ਉਹ ਪਹਿਲਾਂ ਹੀ ਡਾਵਾਂਡੋਲ ਖਾਂਦੀ ਆਉਂਦੀ ਹੈ, ਪਰ ਜਦੋਂ ਹੀ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੁਆਰਾ ਮੋਟਰਸਾਈਕਲ ਵੀ ਰੋਕਿਆ ਜਾਂਦਾ ਹੈ। ਪਰ ਰੋਕਣ ਦੇ ਦੌਰਾਨ ਹੀ ਉਹ ਜੋ ਗੰਨਿਆਂ ਵਾਲੀ ਭਰੀ ਟਰਾਲੀ ਹੁੰਦੀ ਹੈ ਉਹ ਮੌਕੇ ਤੇ ਹੀ ਉਹਨਾਂ ਤੇ ਟੇਢੀ ਹੋ ਜਾਂਦੀ ਹੈ ਤੇ ਇੰਨੇ ਭਿਆਨਕ ਤਰੀਕੇ ਦੇ ਨਾਲ ਟੇਢੀ ਹੁੰਦੀ ਹੈ ਕਿ ਉਹ ਸਾਰੇ ਗੰਨੇ ਪਲਟ ਜਾਂਦੇ ਹਨ ਤੇ ਉਹ ਜੋ ਵਿਅਕਤੀ, ਤਿੰਨ ਵਿਅਕਤੀ ਹੁੰਦੇ ਹਨ, ਉਹ ਉਸ ਦੇ ਥੱਲੇ ਆ ਜਾਂਦੇ ਹਨ। ਜਦੋਂ ਥੱਲੇ ਆਉਂਦੇ ਹਨ ਤਾਂ ਮੌਜੂਦਾ ਲੋਕ ਜਲਦ ਤੋਂ ਜਲਦ ਉੱਥੇ ਪਹੁੰਚਦੇ ਹਨ ਤੇ ਪਹੁੰਚਣ ਦੇ ਦੌਰਾਨ ਹੀ ਉਹਨਾਂ ਦੁਆਰਾ ਉਹਨਾਂ ਗੰਨਿਆਂ ਨੂੰ ਹਟਾਇਆ ਜਾਂਦਾ ਤੇ ਜਦੋਂ ਹੀ ਹਟਾਇਆ ਜਾਂਦਾ ਹੈ ਤਾਂ ਉਹਨਾਂ ਦੇ ਥੱਲੇ ਤਿੰਨ ਵਿਅਕਤੀ ਹੁੰਦੇ ਹਨ, ਇੱਕ ਤਾਂ ਅਰਵਿੰਦਰ ਜੋ ਉਹਨਾਂ ਦਾ ਪਿਓ ਹੁੰਦਾ ਹੈ, ਇੱਕ ਉਸ ਦਾ ਭਤੀਜਾ ਤੇ ਇੱਕ ਉਸ ਦਾ ਪੁੱਤ। ਦੋ ਤਾਂ ਵਿਅਕਤੀ ਗੰਭੀਰ ਜ਼ਖਮੀ ਹੋ ਜਾਂਦੇ ਨੇ, ਦੋ ਬੱਚੇ ਤਾਂ ਗੰਭੀਰ ਜ਼ਖਮੀ ਹੋ ਜਾਂਦੇ ਨੇ, ਇੱਕ ਉਸ ਦਾ ਭਤੀਜਾ ਗੰਭੀਰ ਜ਼ਖਮੀ ਹੋ ਜਾਂਦਾ ਹੈ, ਇੱਕ ਉਹ ਆਪ ਵਿਅਕਤੀ ਗੰਭੀਰ ਜ਼ਖਮੀ ਹੋ ਜਾਂਦਾ ਹੈ, ਪਰ ਜੋ ਉਸ ਦਾ ਪੁੱਤ ਸੀ ਉਹ ਤਾਂ ਮੌਕੇ ਤੇ ਹੀ ਆਪਣੀ ਜਾਨ ਗਵਾ ਬੈਠਦਾ ਹੈ, ਉਸ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰ ਜੋ ਇਹ ਸਾਰੀ ਘਟਨਾ ਦਾ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਤੇ ਵੀ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ।
ਹੁਣ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਅਸਲ ਵਿੱਚ ਜਦੋਂ ਹੀ ਬੀਤਦਾ ਹੈ, ਜਦੋਂ ਹੀ ਇਹ ਘਟਨਾ ਵਾਪਰਦੀ ਹੈ, ਮਹਿਤਪੁਰ ਵਿੱਚ ਜਦੋਂ ਇਹ ਘਟਨਾ ਵਾਪਰਦੀ ਹੈ, ਤਾਂ ਮੌਜੂਦਾ ਲੋਕ ਉਹਨਾਂ ਨੂੰ ਜਲਦ ਤੋਂ ਜਲਦ ਨਕੋਦਰ ਦੇ ਹਸਪਤਾਲ ਵਿੱਚ ਦਾਖਲ ਕਰਵਾਉਂਦੇ ਹਨ ਤੇ ਜਦੋਂ ਹੀ ਉਹਨਾਂ ਨੂੰ ਲੈ ਕੇ ਜਾਂਦੇ ਹਨ ਤਾਂ ਜੋ ਉਸ ਦਾ ਭਤੀਜਾ ਸੀ, ਉਹ ਤਾਂ ਮੌਕੇ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਕਰਕੇ ਉਸ ਦਾ ਇਲਾਜ ਤਾਂ ਸ਼ੁਰੂ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਜੋ ਅਰਵਿੰਦਰ ਸੀ, ਉਹਨਾਂ ਦੀ ਲੱਤ ਟੁੱਟ ਜਾਂਦੀ ਹੈ, ਪਰ ਜਦੋਂ ਹੀ ਉਹਨਾਂ ਦਾ ਬੱਚਾ ਡਾਕਟਰਾਂ ਦੇ ਕੋਲ ਪਹੁੰਚਦਾ ਹੈ ਤਾਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਦਾ ਐਲਾਨ ਦੇ ਦਿੱਤਾ ਜਾਂਦਾ ਹੈ ਤੇ ਉਸ ਦੀ ਜੋ ਮਾਂ ਹੁੰਦੀ ਹੈ, ਉਹ ਵਿਚਾਰੀ, ਉਸ ਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਬਾਕੀ ਤੁਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਜੋ ਗੰਨੇ ਨੇ ਉਹ ਡਿੱਗ ਪੈਂਦੇ ਨੇ ਅਤੇ ਤਿੰਨਾਂ ਤੇ ਹੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ, ਪਰ ਜੋ ਬੱਚਾ ਸੀ ਉਸ ਦਾ ਦਮ ਘੁੱਟਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਉਹ ਜੋ ਤਿੰਨ ਵਿਅਕਤੀ ਸੀ, ਉਹ ਪਹਿਲਾਂ ਤਾਂ ਆ ਰਹੇ ਹੁੰਦੇ ਹਨ, ਆਉਣ ਤੋਂ ਬਾਅਦ ਹੀ ਉਹਨਾਂ ਤੇ ਗੰਨਿਆਂ ਦੀ ਟਰਾਲੀ ਟੇਢੀ ਹੋ ਜਾਂਦੀ ਹੈ ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਜੋ ਗੰਨਿਆਂ ਦੀ ਟਰਾਲੀ ਸੀ, ਉਹ ਮੂਲ ਤੋਂ ਜ਼ਿਆਦਾ ਹੀ ਭਰੀ ਹੋਈ ਸੀ। ਉੱਪਰ ਤੱਕ ਭਰੀ ਹੋਣ ਕਰਕੇ ਉਹ ਪਹਿਲਾਂ ਹੀ ਡਾਵਾਂਡੋਲ ਖਾਂਦੀ ਆਉਂਦੀ ਸੀ, ਜਿਸ ਦੇ ਦੌਰਾਨ ਜਦੋਂ ਹੀ ਉੱਥੇ ਮੋਟਰਸਾਈਕਲ ਖੜਾਉਂਦੇ ਹਨ ਤਾਂ ਉਹ ਟਰਾਲੀ ਜੋ ਹੁੰਦੀ ਹੈ, ਗੰਨਿਆਂ ਦੀ ਟਰਾਲੀ ਟੇਢੀ ਹੋ ਜਾਂਦੀ ਹੈ, ਜਿਸ ਦੇ ਦੌਰਾਨ ਉਹਨਾਂ ਤਿੰਨੇ ਜਾਣੇ ਉਸ ਦੇ ਥੱਲੇ ਦੱਬ ਜਾਂਦੇ ਹਨ। ਦੱਸਿਆ ਜਾ ਰਿਹਾ ਹੈ ਕਿ ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਉਹ ਬੱਚੇ ਦਾ ਤਾਂ ਸਾਹ ਦਮ ਘੁੱਟਣ ਕਰਕੇ ਹੀ ਉਸ ਦੀ ਮੌਤ ਹੋ ਜਾਂਦੀ ਹੈ ਤੇ ਬਾਅਦ ਵਿੱਚ ਜਦੋਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਦਾ ਐਲਾਨ ਦੇ ਦਿੱਤਾ ਜਾਂਦਾ ਹੈ ਤਾਂ ਪਿਓ ਵੀ ਬੜਾ ਪਰੇਸ਼ਾਨ ਹੋ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਹੀ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ, ਪਰ ਤੁਸੀਂ ਦੇਖੋ ਕਿ ਕਿੰਨੀ ਹੀ ਖਤਰਨਾਕ ਤੇ ਦਰਦਨਾਕ ਘਟਨਾ ਵਾਪਰਦੀ ਹੈ ਕਿ ਉਹ ਤਿੰਨੇ ਪਿਓ ਪੁੱਤ ਤੇ ਉਹਨਾਂ ਦਾ ਭਤੀਜਾ, ਉਹ ਤਿੰਨੇ ਜਾ ਰਹੇ ਸੀ ਤੇ ਅਚਾਨਕ ਹੀ ਰਸਤੇ ਵਿੱਚ ਉਹਨਾਂ ਨਾਲ ਅਜਿਹੀ ਖਤਰਨਾਕ ਘਟਨਾ ਵਾਪਰ ਜਾਂਦੀ ਹੈ ਕਿ ਉਹ ਘਰ ਵਾਪਸ ਹੀ ਨਹੀਂ ਆਉਂਦੇ, ਕਿਉਂਕਿ ਉਹਨਾਂ ਦਾ ਜੋ ਛੋਟਾ ਜਿਹਾ ਮਾਸੂਮ ਜਿਹਾ ਜੋ ਬੱਚਾ ਹੁੰਦਾ ਹੈ, ਉਹ ਰਾਸਤੇ ਵਿੱਚ ਹੀ ਉਸ ਦੀ ਜਾਨ ਚਲੀ ਜਾਣੀ ਹੁੰਦੀ ਹੈ। ਇਹ ਚੀਜ਼ ਦਾ ਉਹਨਾਂ ਦੇ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਹੈ। ਦੱਸਦੇ ਨੇ ਕਿ ਜਦੋਂ ਹੀ ਹਨੇਰਾ ਹੁੰਦਾ ਹੈ ਤਾਂ ਉਹ ਰਾਸਤੇ ਵਿੱਚ ਬਾਜ਼ਾਰ ਵਿੱਚੋਂ ਕੁਝ ਲੈਣ ਲਈ, ਕੁਝ ਖਾਣ ਪੀਣ ਲਈ ਜਾ ਰਹੇ ਹੁੰਦੇ ਹਨ ਤੇ ਜਦੋਂ ਹੀ ਉਹ ਆਪਣਾ ਮੋਟਰਸਾਈਕਲ ਸੜਕ ਦੇ ਕਿਨਾਰੇ ਰੋਕਦੇ ਨੇ ਤਾਂ ਉਧਰੋਂ ਹੀ ਗੰਨਿਆਂ ਦੇ ਨਾਲ ਭਰੀ ਟਰਾਲੀ ਆ ਜਾਂਦੀ ਹੈ ਤੇ ਉਹ ਉਹਨਾਂ ਤੇ ਪਹਾੜ ਟੁੱਟ ਕੇ ਡਿੱਗ ਪੈਂਦੀ ਹੈ, ਜਿਸ ਦੇ ਦੌਰਾਨ ਇਹ ਨਤੀਜੇ ਵਜੋਂ ਸਾਹਮਣੇ ਆਉਂਦਾ ਹੈ ਕਿ ਉਹਨਾਂ ਦਾ ਜੋ ਮਾਸੂਮ ਪੁੱਤ ਸੀ, ਉਸ ਦੀ ਮੌਤ ਹੋ ਗਈ ਹੈ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ।